ਜਸਵੀਰ ਗੜੀ ਦੀ ਰੈਲੀ ਵੇਖ ਪਾਰਟੀਆਂ ਦੇ ਹੋ ਗਏ ਮੂੰਹ ਬੰਦ ਬਸਪਾ ਦੇ ਪੰਜਾਬ ਪ੍ਰਧਾਨ ਖੁੱਲਕੇ ਬੋਲੇ ਕਿਹਾ ਹਲਕੇ ਦਾ ਪੁੱਤ ਮੈਂ ਹੀ ਹਾਂ ਬਾਕੀ ਸਭ ਵਾਰੀ ਨੇ ਵਾਰੀ ਆਏ ਉਮੀਦਵਾਰਾਂ ਨੇ ਜਿਹੜਾ ਸਲਾਨਾ 25 ਕਰੋੜ ਦਾ 50 ਸਾਲਾਂ ਦੀ ਟਰਮ ਦਾ ਫੰਡ ਮਿਲਦਾ ਆ ਰਵਨੀਤ ਬਿੱਟੂ ਜੀ ਨੇ ਲੁਧਿਆਣੀ ਲਿਜਾ ਕੇ ਖਰਚਿਆ ਮੁੜ ਕੇ ਨਹੀਂ ਆਇਆ ਅਵਨਾਸ਼ਰਾਏ ਖੰਨਾ ਜੀ ਨੇ ਹਿੜਪਰ ਲਿਜਾ ਕੇ ਖੜ ਗਿਆ ਖਰਚਿਆ ਮੁੜ ਕੇ ਨਹੀਂ ਆਇਆ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨੇ 25 ਕਰੋੜ ਸਨੌਰ ਕਨੌਰ ਤੇ ਪਟਿਆਲੇ ਖਰਚ ਦਿੱਤਾ ਅੱਜ ਉਹ ਫਿਰ 25 ਕਰੋੜ ਦਾ ਡਾਕਾ ਮਾਰ ਲਈ ਗਲੀ ਗਲੀ ਘੁੰਮ ਰਿਹਾ ਆ ਮਨੀਸ਼ ਤਵਾੜੀ ਜੀ ਨੇ ਇਲਾਕੇ ਦੇ ਲੋਕਾਂ ਦਾ 25 ਕਰੋੜ ਦਾ ਡਾਕਾ ਮਾਰਿਆ ਤੇ ਸੁਖਣਾ ਝੀਲ ਤੇ ਲਾਤਾ ਲੁਧਿਆਣੇ ਲਾਤਾ ਅੱਜ ਅੱਜ ਲੋਕਾਂ ਨੂੰ ਕਹਿ ਰਿਹਾ ਆ ਕਿ ਆ ਜਾਓ ਤੁਸੀਂ ਮੇਰੇ ਲਈ ਕੰਮ ਕਰਾਓ ਆ ਕੇ ਤੇ ਸੁਖਣਾ ਝੀਲ ਦੀ ਕਰਾਵਾ ਸੈਰ ਲਈ ਅੱਜ ਵੀ ਜਿਹੜੇ ਉਮੀਦਵਾਰ ਦਿੱਤੇ ਆ ਅਗਲੇ 25 ਕਰੋੜ ਦਾ ਡਾਕਾ ਮਾਰਨ ਲਈ ਤਾਂ ਡਾਕਾ ਮਾਰਨ ਲਈ ਕਾਂਗਰਸ ਨੇ ਸੰਗਰੂਰ ਤੋਂ ਲਿਆ ਕੇ ਸਿੰਗਲਾ ਦਿੱਤਾ ਝਾੜੂ ਵਾਲਿਆਂ ਨੇ ਮੱਧ ਪ੍ਰਦੇਸ਼ ਤੋਂ ਲਿਆ ਕੇ ਮਾਲਵਿੰਦਰ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ ਔਰ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਮੁੜ ਕੇ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ ਸਾਰੇ ਪ੍ਰੇਮ ਚੋਪੜੇ ਕਿਉਂ ਟੱਕਰ ਰਹੇ ਆ ਡਾਕਾ ਮਾਰਨ ਵਾਲੇ ਹੈ ਨਾ ਡਾਕਾ ਤਾਂ ਪ੍ਰੇਮ ਚੋਪੜਾ ਨਹੀਂ ਸੀ ਹਿੰਦੀ ਫਿਲਮਾਂ 'ਚ ਮਾਰਦਾ ਜਿੰਨਾ ਲੋਕ ਸਭਾ ਅਨੰਦਪੁਰ ਸਾਹਿਬ 'ਚ ਵੱਜ ਗਿਆ ਸਤੀ ਗਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਣ ਬੌਝਨ ਸਮਾਜ ਪਾਰਟੀ ਵੱਲੋਂ ਇੱਕ ਵਿਸ਼ਾਲ ਰੈਲੀ ਜਿਹੜੀ ਹੈ ਕੁਰਾਲੀ ਦੇ ਵਿੱਚ ਕੱਢੀ ਜਾ ਰਹੀ ਹੈ ਜਿਸ ਦੇ ਵਿੱਚ ਪੰਜਾਬ ਪ੍ਰਧਾਨ ਜਸਵੀਰ ਗੜੀ ਵੀ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਕੀ ਕਹਿਣਾ ਇਸ ਪੂਰੀ ਰੈਲੀ ਦੇ ਵਿੱਚ ਉਹਨਾਂ ਵੱਲੋਂ ਵਿਰੋਧੀਆਂ ਦੇ ਕਾਫੀ ਬਿਆਨਬਾਜ਼ੀ ਵੀ ਕੀਤੀ ਗਈ ਹੈ ਕੀ ਕਹਿਣਾ ਜਸਵੀਰ ਗੜੀ ਦਾ ਜੋ ਕਿ ਗੌਜ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਵੱਡਾ ਹੀ ਕੱਟ ਕੀਤਾ ਹੋਇਆ ਹੈ ਕੀ ਕਹਿਣਾ ਚਾਹਦੇ ਹੋ ਕੱਲ ਸਾਡੇ ਸੱਤ ਵਿਧਾਨ ਸਭਾਵਾਂ ਦੇ ਕੱਟ ਸੀ ਅਲੱਗ-ਅਲੱਗ ਤੌਰ ਤੇ ਰੋਡ ਸ਼ੋਅ ਹੋਏ ਅੱਜ ਕੁਰਾਲੀ ਤੇ ਖਰੜ ਮੁਹਾਲੀ ਲਾਂਡਰਾ ਇਹ ਸਾਰਾ ਇਲਾਕਾ ਰੋਡ ਸ਼ੋਅ ਦਾ ਆ ਔਰ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ 100 ਕਰੋੜ ਦਾ ਡਾਕਾ ਪਿਆ ਆ ਪਿਛਲੇ 20 ਸਾਲਾਂ ਦੇ ਵਿੱਚ ਲੋਕ ਸਭਾ ਦੇ ਲੋਕ ਜਿਹੜੇ ਆ ਉਹ 100 ਕਰੋੜ ਦੇ ਡਾਕੇ ਦਾ ਸ਼ਿਕਾਰ ਹੋਏ ਆ ਬਾਹਰੀ ਆ ਉਮੀਦਵਾਰਾਂ ਨੇ ਜਿਹੜਾ ਸਾਲਾਨਾ 25 ਕਰੋੜ ਦਾ 5 ਸਾਲਾਂ ਦੀ ਟਰਮ ਦਾ ਫੰਡ ਮਿਲਦਾ ਆ ਰਵਨੀਤ ਬਿੱਟੂ ਜੀ ਨੇ ਲੁਧਿਆਣੇ ਲੈ ਜਾ ਕੇ ਖਰਚਿਆ ਮੁੜ ਕੇ ਨਹੀਂ ਆਇਆ ਅਬਨਾਸ਼ਰਾਏ ਖੰਨਾ ਜੀ ਨੇ ਹਿੜਪੜੇ ਜਾ ਕੇ ਖਰਚਿਆ ਖਰਚਿਆ ਮੁੜ ਕੇ ਨਹੀਂ ਆਇਆ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨੇ 25 ਕਰੋੜ ਸਲੌਰ ਕਨੌਰ ਤੇ ਪਟਿਆਲੇ ਖਰਚ ਦਿੱਤਾ ਅੱਜ ਉਹ ਫਿਰ 25 ਕਰੋੜ ਦਾ ਡਾਕਾ ਮਾਰਨ ਲਈ ਗਲੀ ਗਲੀ ਘੁੰਮ ਰਿਹਾ ਆ ਮਨੀਸ਼ ਤਵਾੜੀ ਜੀ ਨੇ ਇਲਾਕੇ ਦੇ ਲੋਕਾਂ ਦਾ 25 ਕਰੋੜ ਦਾ ਡਾਕਾ ਮਾਰਿਆ ਤੇ ਸੁਖਣਾ ਝੀਲ ਤੇ ਲਾਤਾ ਲੁਧਿਆਣੇ ਲਾਤਾ ਅੱਜ ਅੱਜ ਲੋਕਾਂ ਨੂੰ ਕਹਿ ਰਿਹਾ ਆ ਕਿ ਆ ਜਾਓ ਤੁਸੀਂ ਮੇਰੇ ਲਈ ਕੰਮ ਕਰਾਓ ਆ ਕਿ ਤੇ ਸੁਖਣਾ ਝੀਲ ਦੀ ਕਰਾਵਾ ਸੇਰ ਅੱਜ ਵੀ ਜਿਹੜੇ ਉਮੀਦਵਾਰ ਦਿੱਤੇ ਆ ਅਗਲੇ 25 ਕਰੋੜ ਦਾ ਡਾਕਾ ਮਾਰਨ ਲਈ ਤਾਂ ਡਾਕਾ ਮਾਰ ਲਈ ਕਾਂਗਰਸ ਨੇ ਸੰਗਰੂਰ ਤੋਂ ਲੈ ਕੇ ਸਿੰਗਲਾ ਦਿੱਤਾ ਚੜੂ ਵਾਲਿਆਂ ਨੇ ਮੱਧ ਪ੍ਰਦੇਸ਼ ਤੋਂ ਲੈ ਕੇ ਮਾਲਵਿੰਦਰ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ ਔਰ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਮੁਰਕੇ ਦਿੱਤਾ 25 ਕਰੋੜ ਦਾ ਡਾਕਾ ਮਾਰਨ ਲਈ ਬਈ ਕਿਉਂ ਬਈ ਲੋਕ ਸਭਾ ਨੂੰ ਕੋਈ ਪ੍ਰੇਮ ਸਿੰਘ ਗੁਰੂ ਵਾਲਾ ਨਹੀਂ ਟੱਕਰੂਗਾ ਪੰਥ ਵਾਲਾ ਸਾਰੇ ਪ੍ਰੇਮ ਚੋਪੜਾ ਹੀ ਕਿਉਂ ਟੱਕਰ ਰਹੇ ਆ ਡਾਕਾ ਮਾਰਨ ਵਾਲੇ ਹੈ ਨਾ ਡਾਕਾ ਤਾਂ ਪ੍ਰੇਮ ਚੋਪੜਾ ਨਹੀਂ ਸੀ ਹਿੰਦੀ ਫਿਲਮਾਂ 'ਚ ਮਾਰਦਾ ਜਿੰਨਾ ਲੋਕ ਸਭਾ ਅਨੰਤਪੁਰ ਸਾਹਿਬ 'ਚ ਬਚ ਗਿਆ ਚਾਰਾ ਜ਼ਿਲ੍ਹਿਆਂ 'ਚ ਇੱਕ ਵੀ ਮੈਡੀਕਲ ਕਾਲਜ ਨਹੀਂ ਚਾਰਾ ਜ਼ਿਲ੍ਹਿਆਂ ਦੇ ਵਿੱਚ ਮਜ਼ਦੂਰਾਂ ਦੀ ਦਿਹਾੜੀ ਦਾ ਇਸੋテン ਸੋਕਿਓ ਅਮਰੀਕਾ ਮਜ਼ਦੂਰੀ ਰੋਜ਼ਗਾਰ ਗਰੰਟੀ ਯੋਜਨਾ 20 ਸਾਲਾਂ ਦੇ ਵਿੱਚ 365 ਦਿਨਾਂ ਦੀ ਕਿਉਂ ਨਹੀਂ ਹੋਈ 100 ਦਿਨਾਂ ਦਾ ਤਾਂ ਆਟਾ ਮਿਲ ਗਿਆ ਤੇ 265 ਦਿਨਾਂ ਦਾ ਮਜ਼ਦੂਰ ਕਿ ਆ ਸ਼ਾਨ ਬੂਰਾ ਖਾਵੇ ਕਿਉਂਕਿ ਇਹਨਾਂ ਬਾਰੀ ਆਏ ਉਮੀਦਵਾਰਾਂ ਨੇ ਕਦੇ ਵੀ ਇਸ ਇਲਾਕੇ ਦੀ ਗੱਲ ਨਹੀਂ ਚੁੱਕੀ ਕਦੇ ਵੀ ਕੋਈ ਇੱਕ ਕੋਈ ਇੱਕ ਹੀ ਇੱਕ ਟਰਾ ਯਾਦ ਕਰਾ ਕੇ ਦੱਸੋ ਲੋਕ ਸਭਾ ਲਿਓ ਕਿ ਰਵਨੀਸ਼ ਰਵਨੀਤ ਬਿੱਟੂ ਜਿਹੜਾ ਆ ਕੋ ਪਾਰਲੀਮੈਂਟ ਚ ਪੰਜਾਬ ਦੇ ਤੁਹਾਡੀ ਲੋਕ ਸਭਾ ਦੇ ਹੱਕ ਚ ਬੋਲਿਆ ਹੋਵੇ ਪ੍ਰੇਮ ਸਿੰਘ ਚੰਦੂ ਮਾਜਰੇ ਦੀ ਕੋਈ ਇੱਕ ਗੱਲ ਕਢਾ ਦਿਓ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਲੋਕ ਸਭਾ ਦੇ ਹੱਕ ਵਿੱਚ ਕਿਤੇ ਪਾਰਲੀਮੈਂਟ ਚ ਬੋਲਿਆ ਹੋਵੇ। ਮਨੀਸ਼ ਤਿਵਾੜੀ ਜੀ ਦੀ ਕੋਈ ਇੱਕ ਗੱਲ ਕਢਾ ਦਿਓ ਜਿਹੜਾ ਲੋਕ ਸਭਾ ਦੇ ਹੱਕ ਚ ਬੋਲਿਆ ਹੋਵੇ। ਜਦ ਇਹਨਾਂ ਨੇ ਹੱਕ ਚ ਬੋਲਣਾ ਹੀ ਨਹੀਂ ਤੇ ਲੋਕੋ ਤੁਹਾਨੂੰ ਵੀ ਲੋਕ ਸਭਾ ਦੇ ਮੇਰੇ ਸੂਝਵਾਨ ਵੋਟਰੋ ਤੁਹਾਨੂੰ ਵੀ ਨਾਰਾ ਲਾਣਾ ਚਾਹੀਦਾ ਕਿ ਬਾੜੀ ਇਲਾਕੇ ਵਾਲੇ ਭਜਾਓ ਆਪਣੇ ਇਲਾਕੇ ਦਾ ਬਣਾਓ। ਭੈਣ ਬਾਇਆ ਬੱਤੀ ਜੀ ਨੇ ਅਸ਼ੀਰਵਾਦ ਦਿੱਤਾ। ਪਿਛਲੀ ਵਾਰ 1.5 ਲੱਖ ਵੋਟ ਪਈ ਸੀ ਇਥੋਂ। 2.5 ਲੱਖ ਵਾਲਾ ਕੀ ਐਮਪੀ ਬਣ ਆਇਆ। ਤੇ ਬੜਾ ਚੌਰ ਦੇ ਇਲਾਕੇ ਦੇ ਵਿੱਚ ਇੱਥੋਂ ਕਰਾਲੀ ਤੋਂ 40 ਮਿੰਟ ਦਾ ਸਫ਼ਰ ਵਾ। ਔਰ ਰੋਪੜ ਕਾਲਜ ਮੈਂ ਪੜਿਆ। ਰੋਪੜ ਮੇਰਾ ਸਹੌੜਿਆਂ ਦਾ ਪਿੰਡ। ਕਰਾਲੀ ਮੇਰੀ ਮਾਸੀ ਰਹਿੰਦੀ ਆ। ਖਰੜ ਮੇਰੀ ਭੂਆ ਦਾ ਆ। ਇਹ ਸਾਰਾ ਇਲਾਕਾ ਮੇਰਾ ਆ ਜੀ। ਜਦੋਂ ਸਾਰਾ ਇਲਾਕਾ ਮੇਰਾ ਤਾਂ ਇਲਾਕੇ ਵਾਲਿਆਂ ਨੂੰ ਮੇਰੀ ਬੇਨਤੀ ਆ, ਅਪੀਲ ਐ। ਜੇ 1.5 ਲੱਖ ਵੋਟ ਹਾਥੀ ਮਾਰੇ ਹਾਲਾਤਾਂ 'ਚ ਗੱਡ ਸਕਦਾ। ਅੱਜ ਤਾਂ ਹਾਲਾਤ ਹੋਈ ਬੜੇ ਚੰਗੇ ਆ। ਅੱਜ ਤੇ ਠਾਠਾ-ਠਾਠਾ ਵੋਟਾਂ ਪੈ ਰਹੀਆਂ। ਮੈਂ ਚਾਹੁੰਦਾ ਆ ਇਸ ਵਾਰੀ ਵੋਟ ਪਾਓ ਆਪਣੇ ਇਲਾਕੇ ਵਾਲੇ ਨੂੰ ਬਣਾਓ ਤੇ ਵਾਰੀ ਪਜਾਓ। ਕੱਲ ਕੇਂਦਰੀਵਾਲ ਸਾਹਿਬ ਆਏ ਸੀ ਜਨਮ ਭੂਮੀ ਆ ਜੀ ਹਰੇ ਤੱਕ ਅਨੰਦਪੁਰ ਸਾਹਿਬ ਹਲਕੇ ਦਾ ਜਿਹੜਾ ਵਿਕਾਸ ਆ ਤੁਸੀਂ ਦੇਖ ਹੀ ਰਹੇ ਹੋ ਸਭ ਤੋਂ ਪਛੜਿਆ ਹੋਇਆ ਇਲਾਕਾ ਜੇਕਰ ਗੱਲ ਇਹ ਅਨੰਦਪੁਰ ਸਾਹਿਬ ਸ਼ਹਿਰ ਖਾਲਸੇ ਦੀ ਜਨਮ ਭੂਮੀ ਆ ਇੱਕ ਬਾਟੇ ਦੀ ਧਰਤੀ ਆ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੀ ਧਰਤੀ ਆ ਪੰਜਾਬ ਪਿਆਰਿਆਂ ਦੀ ਧਰਤੀ ਆ ਤੇ ਇੱਕੋ ਹੀ ਸੜਕ ਚਾਰ ਮਾਰ ਗਈ ਆ ਜਦੋਂ ਅਸੀਂ ਬੰਗਾਗੜ ਸ਼ੰਕਰੋਂ ਸਾਰਾ ਹੀ ਦੁਆਬਾ ਮਾਝਾ ਆਉਂਦਾ ਆ ਟੁੱਟੀਆਂ ਸੜਕਾਂ ਤੋਂ ਆਉਦਾ ਆ ਜੀ ਦਸ਼ਮੇਸ਼ ਪੀਤਾ ਦੇ ਦਰ ਤੇ ਉੱਥੇ ਨਾਲੇ ਹੀ 40 ਕਿਲੋਮੀਟਰ ਦੇ ਗੁਰੂ ਰਵਦਾਸ ਮਹਾਰਾਜ ਦੀ ਧਰਤੀ ਆ ਖਾਲਗੜ੍ਹ ਸਾਹਿਬ ਟੁੱਟੀਆਂ ਸੜਕਾਂ ਏਡੇ ਏਡੇ ਟੋਏ ਆ ਜੀ ਕੱਲ ਮੈਂ ਰੋਡ ਸ਼ੋਅ ਕੱਢਿਆ ਕਿਉਂ ਭਈ ਗੁਰੂ ਰਵਦਾਸ ਮਹਾਰਾਜ ਦੇ ਦਰ ਨੂੰ ਜਾਂਦੀ ਸੜਕ ਦਸ਼ਮੇਸ਼ ਪੀਤਾ ਦੇ ਦਰ ਨੂੰ ਜਾਂਦੀ ਸੜਕ ਉਹ ਲੋਕ ਆਪ ਲੱਗੇ ਹੋ ਆ ਕਾਰ ਸੇਵਾ ਚਲਾ ਕੇ ਪਿਛਲੇ 6 ਮਹੀਨਿਆਂ ਤੋਂ ਕਿਉਂ ਨਹੀਂ ਬਣਿਆ ਇਹ ਪੰਥ ਦੇ ਠੇਕੇਦਾਰ ਕਹਿੰਦੇ ਸੀ ਰਾਜ ਨਹੀਂ ਸੇਵਾ ਇਹ ਜਦੋਂ ਚੰਡੀਗੜ੍ਹ ਨੂੰ ਸੜਕਾਂ ਜਾਂਦੀਆਂ ਚੱਕਾ ਚੱਕ ਸ਼ਿਮਲੇ ਨੂੰ ਜਾਂਦੀਆਂ ਸੜਕਾਂ ਚੱਕਾ ਚੱਕ ਮਨਾਲੀ ਨੂੰ ਜਾਂਦੀਆਂ ਸੜਕਾਂ ਚੱਕਾ ਚੱਕ ਬਈ ਗੁਰੂਆਂ ਦੇ ਦਰ ਨੂੰ ਜਾਂਦੀਆਂ ਸੜਕਾਂ ਜਿਹੜੀ ਉਹ ਚੱਕਾ ਚੱਕ ਕਿਉਂ ਨਹੀਂ ਬਈ ਲੁੱਚਪੁਣਾ ਕਰਨ ਲਈ ਪਿਕਨਿਕਾਂ ਕਰਨ ਲਈ ਮੌਜ ਮੇਲੇ ਲਈ ਸੜਕਾਂ ਚੱਕਾ ਚੱਕ ਜਿਨ੍ਹਾਂ ਗੁਰੂਆਂ ਦੀਆਂ ਸਿੱਖਿਆਵਾਂ ਲੈ ਕੇ ਧੀਆਂ ਪੁੱਤਾਂ ਨੇ ਭਗਤ ਦਾਤੇ ਸੂਰਮੇ ਬਣਨਾ ਬਵਾਨੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਤੇ ਜਿੱਥੋਂ ਬਵਾਨੀਆਂ ਕਹਾਣੀਆਂ ਜੰਮਦੀਆਂ ਉਹਨਾਂ ਤਰ੍ਹਾਂ ਨੂੰ ਜਾਂਦੀਆਂ ਸੜਕਾਂ ਕਿਉਂ ਨਹੀਂ ਚਾਰ ਮਾਰ ਗਈ ਇਸ ਕਰਕੇ ਇਹ ਇਹ ਜੋ ਕੋਈ ਕੰਮ ਕਰਾ ਸਕਦਾ ਇਹਨਾਂ ਗੁਰੂਆਂ ਦੇ ਤਰ੍ਹਾਂ ਨੂੰ ਤਿੰਨਾ ਤਖਤਾਂ ਨੂੰ ਕੋਈ ਜੋੜ ਸਕਦਾ ਗੁਰੂ ਰਵਦਾਸ ਮਹਾਰਾਜ ਦੇ ਦਰ ਨੂੰ ਕੋਈ ਵਧੀਆ ਸੜਕਾਂ ਬਣਾ ਸਕਦਾ ਤਾਂ ਮਜ਼ਦੂਰ ਦਾ ਪੁੱਤ ਖੜਾ ਤੁਹਾਡੇ 'ਚ ਕੇਜਰੀਵਾਲ ਸਾਹਿਬ ਪੰਜਾਬ ਚ ਆ ਕੇ ਕਾਂਗਰਸ ਨੂੰ ਗਾਲ੍ਹਾਂ ਕੱਢਦੇ ਐ ਤੇ ਚੰਡੀਗੜ੍ਹ ਦੇ ਵਿੱਚ ਮਨੀਸ਼ ਤਵਾਰੀ ਦੇ ਆਕਰੇ ਵਿੱਚ ਵੋਟਾਂ ਮੰਗਦੇ ਆ ਸਰ ਕੀ ਕਹਿਣਾ ਚਾਹਦੇ ਹੋ ਦੇਖੋ 3 ਕਰੋੜ ਪੰਜਾਬੀਆਂ ਨੂੰ ਅੱਜ ਜੇ ਇਤਿਹਾਸ ਲਿਖਿਆ ਜਾਣਾ ਆ ਕਿ 3 ਕਰੋੜ ਪੰਜਾਬੀਆਂ ਨੂੰ ਇੱਕੋ ਹੀ ਵੇਲੇ ਠੋਕ ਕੇ ਕਿਨ ਬਣਾਇਆ ਥੋਕ ਕੇ ਗੇਨ ਬਣਾਇਆ ਤਾਂ ਉੱਤਰਣਾ ਕੇਜਰੀਵਾਲ 100 ਸਾਲ ਬਾਅਦ ਵੀ 20 ਸਾਲ ਬਾਅਦ ਕਿਤਾਬਾਂ 'ਚ ਸਵਾਲ ਆਇਆ ਕਰਨਾ ਕਿ ਉਹ ਸਾਲ ਦੱਸੋ ਜਿਸ ਸਾਲ ਥੋਕ ਕੇ ਪੰਜਾਬੀਆਂ ਦਾ ਮੌਜੂ ਬਣਾਇਆ ਗਿਆ ਤਾਂ 2022 ਲਿਖਿਆ ਜਾਇਆ ਕਰਨਾ ਕੇਜਰੀਵਾਲ ਨੇ ਬਣਾਇਆ ਅੱਜੇ ਫੇਰ ਬਣਾ ਰਹੇ ਆ ਮੈਂ ਕਹਿੰਦਾ ਅੱਜ ਪੰਜਾਬ ਦੇ ਲੋਕ ਸਭਾ ਅਨੰਦਪੁਰ ਸਾਹਿਬ ਦੇ ਲੋਕ ਫੈਸਲਾ ਕਰਨ ਕਿ ਕਾਂਗਰਸ ਔਰ ਝਾੜੂ ਇਨਾ ਦੋਹਾਂ ਦਾ ਹੀ ਜੇ ਕੋਈ ਮਲੀਆ ਮੇਟ ਕਰ ਸਕਦਾ ਆ ਤਾਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਕਰ ਸਕਦਾ ਆ ਜੇ ਦਸ਼ਮੇਸ਼ ਪਿਤਾ ਗਰੀਬ ਸਿੱਖ ਦੇ ਸਿਰ ਤੇ ਕਲਗੀ ਲਾ ਸਕਦੇ ਆ ਔਰ ਗੱਠਾ ਨਹੀਂ ਬੰਨਦੇ ਗਿਣਤੀਆਂ ਮਿੰਤੀਆਂ ਨਹੀਂ ਕਰਦੇ ਤੇ ਤੁਸੀਂ ਵੋਟ ਦਾ achar ਪਾਉਣਾ ਹੀ ਪਾਓ ਆਪਣੇ ਧੀ ਪੁੱਤ ਨੂੰ ਵੋਟ ਪਾਓ ਦਸ਼ਮੇਸ਼ ਪਿਤਾ ਤੇ ਗਰੀਬ ਸਿੱਖ ਨੂੰ ਵੋਟ ਮੈਂ ਅਪੀਲ ਕਰਦਾ ਹੱਥ ਜੋੜ ਕੇ ਸਿਰ ਝੁਕਾ ਕੇ ਓ ਪਿਤਾ ਦੀ ਤਾਂ ਨਕਲ ਮਾਰ ਲਈਏ ਧੰਨਵਾਦ ਜੀ ਥੈਂਕ ਯੂ